ਵਧੀਆ ਕਿਲ੍ਹਾ ਬਣਿਆ ਹੋਇਆ ਹੈ। ਇੱਕ ਇਹਦੇ ਵਿੱਚ ਵਿਸ਼ੇਸ਼ਤਾ ਇਹ ਹੈ ਵੀ ਦੇਖੋ, ਬੰਦਾ ਸਿੰਘ ਬਹਾਦਰ ਨੇ ਇੱਟ ਨਾਲ ਇੱਟ ਖੜਕਾਈ, ਪਰ ਇਸ ਕਿਲ੍ਹੇ ਨੂੰ ਨਹੀਂ ਉਹਨੇ ਢਾਇਆ। ਬਾਕੀ ਜਿਹੜੇ ਮੁਗਲਾਂ ਦੇ ਕਿਲ੍ਹੇ ਬਣੇ ਹੋਏ ਸਨ ਹੋਰ ਵਿਰੋਧੀ ਧਿਰਾਂ ਦੇ, ਉਹਨਾਂ ਦੀ ਇੱਟ ਨਾਲ ਇੱਟ ਖੜਕਾਤੀ, ਪਰ ਇਸ ਕਿਲ੍ਹੇ ਨੂੰ ਨਹੀਂ ਕਹਿੰਦੇ ਢਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਸ੍ਰੀ ਫ਼ਤਹਿਗੜ੍ਹ ਸਾਹਿਬ, ਸਾਹਿਬਜ਼ਾਦਿਆਂ ਦੀ ਧਰਤੀ ਤੇ। ਇੱਥੇ ਜਹਾਂਗੀਰ ਬਾਦਸ਼ਾਹ ਦਾ ਕਿਲ੍ਹਾ ਬਣਿਆ ਹੋਇਆ ਹੈ, ਜਿਸ ਕਿਲ੍ਹੇ ਦੀ ਜਿਹੜੀ ਜ਼ਮੀਨ ਹੈ ਤਕਰੀਬਨ ਇਹ 48 ਕਿੱਲਿਆਂ ਦੇ ਵਿੱਚ ਹੈ। ਇਹ ਜਿਹੜਾ ਆਹ ਦਰਖਤ ਹੈ, ਇਹ ਖੂਹ ਦੇ ਵਿੱਚ ਹੈ। ਇਹ ਬਹੁਤ ਹੀ ਚੌੜਾ ਖੂਹ ਹੈ ਔਰ ਕਾਫੀ ਸੰਗਤ ਇੱਥੇ ਦਰਸ਼ਨ ਮੇਲੇ ਕਰਨ ਆਉਂਦੀ ਹੈ। ਕੀ ਹਾਲ ਆ ਸੋਹਣੇ ਵੀਰ?
ਠੀਕ ਆ ਬਾਬਾ ਜੀ।
ਕਿਹੜਾ ਪਿੰਡ ਹੈ?
ਟਿੱਬਾ ਜੀ।
ਟਿੱਬਾ, ਸੰਗਰੂਰ ਟਿੱਬਾ। ਹਾਂਜੀ। ਸੰਤ ਬਾਬਾ ਅਮਰ ਸਿੰਘ ਜੀ ਕਿਰਤੀ ਹੋਏ ਨੇ ਉੱਥੇ।
ਸਾਡੇ ਪਿੰਡ ਦੇ ਸੀ।
ਤੁਹਾਡੇ ਪਿੰਡ ਦੇ ਸੀ ਨਾ?
ਸਾਡੇ ਬਾਬਾ ਸਾਧੂ ਰਾਮ ਜੀ।
ਸਾਡੇ
ਉੱਥੇ ਹੀ ਮਾਲੋਕੇ ਫੱਤੇ ਜੀ।
ਹਾਂ ਜੀ, ਸਾਡਾ ਪਿੰਡ ਫੱਤਾ ਮਾਲੋਕਾ।
ਅੱਛਾ ਜੀ, ਫੱਤਾ ਮਾਲੋ। ਹਾਂ ਜੀ, ਜਾਣਦੇ ਹੁੰਦੇ ਜੀ ਸਾਡੇ ਪਿੰਡ।
ਜਾਣਦੇ ਹੁੰਦੇ ਹੋ?
ਹਾਂ ਜੀ।
ਵਾਹ ਵੀ ਵਾਹ, ਸ਼ਾਬਾਸ਼। ਇਹ ਜੀ ਸਿੰਘ ਆ, ਤੁਸੀਂ ਵੀ ਬੜੀ ਟਿੱਬੇ ਦੇ ਹੋ?
ਸਾਰੇ ਪਿੰਡ ਦੇ ਨੇ।
ਵਾਹ ਜੀ ਵਾਹ, ਫਿਰ ਤਾਂ ਆਪਾਂ ਇਕੱਠੇ ਹੋ ਗਏ।
ਹਾਂ, ਹਾਂ ਜੀ।
ਠੀਕ ਹੈ, ਠੀਕ ਹੈ, ਧੰਨਵਾਦ। ਮੈਂ ਦੱਸ ਰਿਹਾ ਸੀ ਸਿੰਘਾਂ ਨੂੰ ਅੱਜ ਬੜੀ ਖੁਸ਼ੀ ਹੋਈ ਅੱਜ ਸਤਿਕਾਰਯੋਗ ਸੰਤ ਬਾਬਾ ਅਮਰ ਸਿੰਘ ਜੀ ਕਿਰਤੀ ਫੱਤਾ ਮਾਲੋਕਾ ਵਾਲੇ, ਉਹਨਾਂ ਦੇ ਇਹ ਪਿੰਡੋਂ ਆ ਸਾਰੇ ਨੌਜਵਾਨ ਔਰ ਜਿੰਨੇ ਵੀ ਆਏ ਆ, ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਇਹ ਪੁਰਾਤਨ ਖੂਹ ਹੈ ਜੀ, ਇਹਦੇ ਵਿੱਚ ਦਰਖਤ ਉੱਗੇ ਖੜ੍ਹੇ ਆ, ਕਿਉਂਕਿ ਅਸੀਂ ਪੁੱਛ ਰਹੇ ਸੀ ਪਿੱਛੇ ਸਿੰਘਾਂ ਤੋਂ, ਇਸ ਕਿਲ੍ਹੇ ਦੇ 48 ਕਿੱਲੇ ਹੈ, 48 ਕਿੱਲਿਆਂ ਦੇ ਵਿੱਚ ਇਹ ਕਿਲ੍ਹਾ ਬਣਿਆ ਹੋਇਆ ਹੈ। ਤੇ ਕਾਫੀ ਫਿਲਮਾਂ ਦੀ, ਗੀਤਾਂ ਦੀ ਸ਼ੂਟਿੰਗ ਇੱਥੇ ਜ਼ਿਆਦਾਤਰ ਹੁੰਦੀ ਹੈ। ਤੇ ਜਿਹੜੀ ਫਿਲਮਾਂ ਦੀ ਸ਼ੂਟਿੰਗ ਹੈ, ਉਹ ਮੈਂ ਸੁਣਿਆ ਸੀ ਵੀ ਕਿਰਾਇਆ ਲੈ ਕੇ ਫਿਰ ਇਹਦੇ ਵਿੱਚ ਪਰਮਿਸ਼ਨ ਮਿਲਦੀ ਹੈ, ਇਸ ਕਰਕੇ। ਔਰ ਇਹ ਜਿਹੜਾ ਕਿਲ੍ਹਾ ਹੈ ਜਹਾਂਗੀਰ ਬਾਦਸ਼ਾਹ ਵੇਲੇ ਦਾ, 22 ਸਾਲਾਂ ਦੇ ਵਿੱਚ ਕਹਿੰਦੇ ਇਹ ਕਿਲ੍ਹਾ ਬਣਿਆ ਸੀ। 22 ਸਾਲ ਇਹਨੂੰ ਬਣਾਉਣ ਤੇ ਲੱਗੇ ਸੀ ਕਿਲ੍ਹੇ ਨੂੰ। ਤੇ ਕਾਫੀ ਲੰਬਾਈ ਚੌੜਾਈ ਹੈ। ਇਹ ਬਾਗ ਦੇ ਵਿੱਚ ਆ ਅਸੀਂ ਖੜ੍ਹੇ ਹੋਏ ਤੇ ਬਾਗ ਦੇ ਵਿੱਚ ਇਹ ਕਿਲ੍ਹਾ ਬਣਿਆ ਹੋਇਆ, ਦੇਖੋ। ਆਹ ਦੇਖੋ ਜੀ, ਇਹ ਕਾਫੀ ਜਿਹੜੇ ਇੱਥੋਂ ਦੇ ਪਹਿਰੇਦਾਰ ਸਿੰਘ ਹੈ, ਇਹ ਖੂਹ ਦੇ ਵਿੱਚੋਂ ਪਾਣੀ ਜਾਂਦਾ ਹੁੰਦਾ ਸੀ। ਤੇ ਜਿਹੜੀਆਂ ਭੱਠੀਆਂ ਨੇ, ਭੱਠੀਆਂ ਦੇ ਵਿੱਚੋਂ ਦੀ ਇਹ ਪਾਣੀ ਲੰਘ ਕੇ, ਉਹ ਭੱਠੀਆਂ ਵੀ ਦਿਖਾਵਾਂਗੇ ਤੁਹਾਨੂੰ। ਆਹ ਦੇਖੋ, ਇਹ ਕਿਲ੍ਹੇ ਦੇ ਦਰਸ਼ਨ ਕਰਨ ਵਾਲੇ ਆ ਜੀ। ਕਾਫੀ ਪੁਰਾਣਾ ਕਿਲ੍ਹਾ ਇਹ ਜਹਾਂਗੀਰ ਬਾਦਸ਼ਾਹ ਵੇਲੇ ਦਾ।
ਬਾਬਾ ਜੀ, ਇਹ ਸਾਰੀਆਂ ਪੁਰਾਣੀਆਂ ਇਮਾਰਤਾਂ ਨੇ ਜੀ।
ਮੈਂ ਨਹੀਂ ਆਂਦਾ। ਓਏ ਆ ਤਾਂ ਜਾ ਭਾਈ, ਦੀਪੀ ਬਾਬਾ ਵਗ ਗਿਆ।
ਓਏ ਆ ਸੀ ਉੱਥੇ ਆ ਸੁਰੰਗ।
ਓਏ ਆ ਸੀ ਉਰੇ ਆ, ਉਹ ਵਾਲੀ ਆ।
ਹਾਂਜੀ, ਜਿਹੜੇ ਸਮਝੋ ਪੁਰਾਤਨ ਭੱਠੀਆਂ ਬਣੀਆਂ ਹੋਈਆਂ, ਉਹ ਸਾਨੂੰ ਮੁਲਾਜ਼ਮ ਵੀਰ ਇੱਥੋਂ ਦੇ ਦੱਸ ਰਹੇ ਸੀ, ਉਹ ਵੀ ਸੰਗਤ ਨੂੰ ਦਿਖਾਵਾਂਗੇ। ਕਿਉਂਕਿ ਅਸੀਂ ਜਦੋਂ ਵੀ ਕਿਤੇ ਫ਼ਤਹਿਗੜ੍ਹ ਸਾਹਿਬ ਦੇ ਦਰਸ਼ਨ ਕਰਨ ਆਉਂਦੇ ਹਾਂ ਜਾਂ ਕਿਤੇ ਵੀ ਸਥਾਨ ਦੇ ਦਰਸ਼ਨ ਕਰਨ ਆਉਂਦੇ ਹਾਂ, ਤਾਂ ਅਸੀਂ ਗੇੜਾ ਜਿਹਾ ਦੇ ਕੇ ਮੁੜ ਜਾਂਦੇ ਹਾਂ, ਹੈ ਨਾ। ਨਾ ਹੀ ਤਾਂ ਸਾਡੀ ਕੋਈ ਇੱਛਾ ਹੁੰਦੀ ਹੈ ਵੀ ਅਸੀਂ ਪੁਰਾਤਨ ਚੀਜ਼ਾਂ ਦੇ ਦਰਸ਼ਨ ਕਰੀਏ, ਤੇ ਨਾ ਹੀ ਇੰਨਾ ਮੇਰਾ ਖਿਆਲ ਹੈ ਟਾਈਮ ਹੁੰਦਾ ਕਿਸੇ ਕੋਲੇ। ਇਹ ਜਹਾਂਗੀਰ ਦੇ ਬਾਦਸ਼ਾਹ ਜੀ ਦੇ ਉਹ ਪੁਰਾਤਨ ਬਾਗ ਹੈ ਜੀ, ਜਿਨ੍ਹਾਂ ਦੇ ਵਿੱਚੋਂ ਨਵੇਂ ਵੀ ਲੱਗੇ ਆ ਤੇ ਪੁਰਾਣੇ ਬੂਟੇ ਵੀ ਇਹਨਾਂ ਦੇ ਵਿੱਚ ਕਾਫੀ ਹੈ। ਆਹ ਜਿਹੜੀ ਪੁਰਾਣੀ ਇਮਾਰਤ ਹੈ, ਉਹ ਆ ਜਾਓ। ਆਹ ਪੁਰਾਣੀ ਇਮਾਰਤ ਬਣੀ ਹੋਈ ਹੈ, ਇੱਥੇ ਸਿੰਘਾਂ ਨੇ ਆਹ ਪੁਰਾਤਨ ਭੱਠੀਆਂ ਬਣੀਆਂ ਹੋਈਆਂ ਜੀ ਜਹਾਂਗੀਰ ਬਾਦਸ਼ਾਹ ਦੇ ਵੇਲੇ ਦੀਆਂ। ਇੱਥੋਂ ਇਹ ਵੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਝੋਕਾ ਝੂਕਾ ਲਾਉਂਦੇ ਹੋਣਗੇ ਝੰਡਾ, ਤੇ ਇੱਥੋਂ ਪਾਣੀ ਗਰਮ ਹੋ ਕੇ ਜਾਂਦਾ ਸੀ ਜਹਾਂਗੀਰ ਬਾਦਸ਼ਾਹ ਦੇ। ਔਰ ਇੱਕ ਦਿੱਲੀ ਕਿਲ੍ਹਾ ਬਣਿਆ ਹੋਇਆ ਹੈ, ਇੱਕ ਲਾਹੌਰ। ਲਾਹੌਰ ਵਾਲਾ ਤੇ ਦਿੱਲੀ ਵਾਲਾ ਕਿਲ੍ਹਾ, ਇਹ ਦੋਨਾਂ ਕਿਲ੍ਹਿਆਂ ਦੇ ਵਿਚਾਲੇ ਇਹ ਤੀਜਾ ਕਿਲ੍ਹਾ ਬਣਾ ਹੋਇਆ ਹੈ, ਜਿਹੜਾ 48 ਕਿੱਲਿਆਂ ਦੇ ਵਿੱਚ ਹੈ ਤੀਜਾ ਕਿਲ੍ਹਾ। ਤੇ ਤਿੰਨੇ ਕਿਲ੍ਹੇ ਜਹਾਂਗੀਰ ਬਾਦਸ਼ਾਹ ਦੇ ਕਾਫੀ ਲੰਬੇ ਚੌੜੇ ਹੈ ਤੇ ਇਸ ਕਿਲ੍ਹੇ ਦੇ ਵਿੱਚ ਕਾਫੀ ਸ਼ੂਟਿੰਗਾਂ ਹੁੰਦੀਆਂ ਰਹਿੰਦੀਆਂ ਔਰ ਇੱਥੇ ਦੂਰੋਂ ਦੂਰੋਂ ਲੋਕ, ਸਿੱਖ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ ਜੀ। ਹਾਂ ਜੀ, ਇਹ ਸਤਿਕਾਰਯੋਗ ਮਹਾਂਪੁਰਖ ਬਾਬਾ ਕੁਲਵੰਤ ਸਿੰਘ ਜੀ ਕਲੀਪੁਰ ਵਾਲੇ, ਜੋ ਸਾਡੇ ਅੱਛੇ ਮਿੱਤਰ ਹੈ। ਹਾਂ ਜੀ ਬਾਬਾ ਜੀ, ਕੀ ਕਹਿਣਾ ਚਾਹੋਗੇ?
ਇਹ ਕਿਲ੍ਹਾ ਜਹਾਂਗੀਰ ਦਾ, ਤੇ ਇਹ ਉਹਨੇ ਜਿਵੇਂ ਆਪਾਂ ਕਹਿੰਦੇ ਨੇ ਵੀ ਗੈਸਟ ਹਾਊਸ ਦੇ ਤੌਰ ਤੇ ਬਣਵਾਇਆ ਸੀ। ਇੱਥੋਂ ਦਿੱਲੀ ਵੀ ਓਨੀ ਦੂਰ ਪੈਂਦਾ ਸੀ ਤੇ ਲਾਹੌਰ ਵੀ ਓਨੀ ਦੂਰ ਪੈਂਦਾ ਸੀ, ਸੈਂਟਰ 'ਚ।
ਆ ਤੁਸੀਂ ਦੇਖਿਆ ਚੱਕੀਆਂ ਚੱਲਦੇ, ਇੱਧਰ ਚੱਕੀਆਂ, ਪਾਣੀ ਸਾਰਾ ਗਰਮ ਹੋ ਕੇ ਅੰਡਰਗਰਾਉਂਡ ਜਾਂਦਾ, ਉਹਦੀ ਫੌਜ ਇੱਥੇ ਨਹਾਉਂਦੀ ਤੇ ਅੱਗੇ ਜਾ ਕੇ ਇਹ ਜੋ ਇਹਦਾ ਬੈਠਣ ਵਾਸਤੇ ਇਹਨੇ ਬਣਾਇਆ ਹੋਇਆ ਉਧਰ ਤਲਾਅ ਹੈ, ਸਾਰਾ ਪਾਣੀ ਉਸ ਸੀਸ ਮਹਿਲ ਦੇ ਤਲਾਅ 'ਚ ਪੈਂਦਾ ਹੁੰਦਾ ਸੀ ਜਾ ਕੇ।
ਅੱਗੇ ਤਲਾਅ ਦੇ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ। ਤਕਰੀਬਨ ਇਹ ਮੇਰਾ ਖਿਆਲ ਆ ਵੀ 48 ਕਿੱਲਿਆਂ ਤੇ ਕਿਲੋ 1.5 ਕਿਲੋਮੀਟਰ ਪਾਣੀ ਗਰਮ ਹੋ ਕੇ ਜਾਂਦਾ ਤੇ ਜਿੱਥੇ ਜਾ ਕੇ ਨਿਕਲਦਾ ਸੀ ਕਹਿੰਦੇ ਪਾਣੀ।
48 ਕਿੱਲਿਆਂ 'ਚ। ਉਹਦੇ ਵਿੱਚ ਉਹਦੀ ਇੱਕ ਲੜਕੀ ਨਹਾਉਂਦੀ ਹੁੰਦੀ ਸੀ, ਇਸ਼ਨਾਨ ਕਰਦੀ ਹੁੰਦੀ। 22 ਸਾਲ ਲੱਗ ਗਏ ਸੀ ਇਹਨੂੰ ਬਣਾਉਣ ਤੇ।
ਜੀ, ਜੀ। ਇਹ ਸਿੰਘ ਹੈ ਜੀ ਸਾਡੇ, ਮੈਂ ਪਹਿਲਾਂ ਵੀ ਦੱਸ ਚੁੱਕਿਆ, ਸਤਿਕਾਰਯੋਗ ਮਹਾਂਪੁਰਖ ਬਾਬਾ ਅਮਰ ਸਿੰਘ ਜੀ ਕਿਰਤੀ ਫੱਤਾ ਮਾਲੋਕਾ ਵਾਲੇ। ਉਹਨਾਂ ਦੇ ਐਂ ਮੰਨ ਲਓ ਵੀ ਪਿੰਡੋਂ, ਸੰਗਰੂਰ ਤੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਜਿਹੜਾ ਬੜੀ ਟਿੱਬਾ ਪਿੰਡ ਹੈ, ਉੱਥੋਂ ਦੇ ਸਾਡੇ ਐਂ ਮੰਨ ਲਓ ਵੀ ਸਾਡੇ ਭਾਈ ਹੈ, ਅਸੀਂ ਵੀ ਉਹਨਾਂ ਦੇ ਬੱਚੇ ਆ। ਤੇ ਬਹੁਤ ਹੀ ਖੁਸ਼ੀ ਹੋਈ ਇਹਨਾਂ ਸਿੰਘਾਂ ਨੂੰ ਸਾਰਿਆਂ ਨੂੰ ਮਿਲ ਕੇ। ਇਹਨਾਂ ਨੇ ਲੰਗਰ ਲਾਇਆ ਹੋਇਆ ਹੈ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਇਹਨਾਂ ਸਿੰਘਾਂ ਨੇ ਲੰਗਰ ਲਾਇਆ ਹੋਇਆ ਜੀ। ਇਹ ਪੁਰਾਣੀਆਂ ਇਮਾਰਤਾਂ ਨੇ, ਇੱਥੋਂ ਪਾਣੀ ਗਰਮ ਹੋ ਕੇ ਤੇ ਇੱਧਰ ਜਾਂਦਾ। ਤਲਾਅ ਬਣਿਆ ਹੋਇਆ ਜਹਾਂਗੀਰ ਬਾਦਸ਼ਾਹ ਦਾ ਇਸ਼ਨਾਨ ਪਾਣੀ ਕਰਨ ਵਾਸਤੇ ਗਰਮੀਆਂ ਦੇ ਵਿੱਚ। ਤੇ ਉਹ ਤਲਾਅ ਐਸੀ ਤਕਨੀਕ ਨਾਲ ਬਣਾਇਆ ਜਹਾਂਗੀਰ ਬਾਦਸ਼ਾਹ ਨੇ ਵੀ ਗਰਮੀਆਂ ਦੇ ਵਿੱਚ ਉਹਦੇ ਵਿੱਚ ਪਾਣੀ ਠੰਡਾ ਨਿਕਲਦਾ, ਸਿਆਲਾਂ ਦੇ ਵਿੱਚ ਗਰਮ ਨਿਕਲਦਾ। ਹਾਂਜੀ। ਔਰ
ਬੜੀ ਕਿਰਪਾ।
ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ, ਉਹਨਾਂ ਦੀ ਧਰਤੀ ਤੇ ਆਏ ਹੋਏ ਆ, ਜਿੱਥੇ ਬੰਦਾ ਸਿੰਘ ਬਹਾਦਰ ਨੇ ਇੱਟ ਨਾਲ ਇੱਟ ਖੜਕਾਈ ਸੀ। ਉਹ ਕਿਲ੍ਹਾ ਹੋਰ ਹੈ, ਇਹ ਕਿਲ੍ਹਾ ਨਹੀਂ ਹੈਗਾ, ਇਹ ਜਹਾਂਗੀਰ ਬਾਦਸ਼ਾਹ ਦਾ ਕਿਲ੍ਹਾ ਹੈ।
ਇਹ ਤਾਂ ਗੈਸਟ ਹਾਊਸ ਦੇ ਤੌਰ ਤੇ ਬਣਾਇਆ ਸੀ।
ਤੇ ਦਿੱਲੀ ਅਤੇ ਲਾਹੌਰ ਦੇ ਦੋਨਾਂ ਕਿਲ੍ਹਿਆਂ ਦੇ ਵਿਚਕਾਰ ਪੈਂਦਾ ਇਹ। ਆਉਂਦਾ ਜਾਂਦਾ ਇੱਥੇ ਜਹਾਂਗੀਰ ਬਾਦਸ਼ਾਹ ਕਈ ਕਈ ਦਿਨ ਕਹਿੰਦੇ ਰੁਕਦਾ ਵੀ, ਆਰਾਮ ਵੀ ਕਰਦਾ ਤੇ ਇਹ ਵਿਚਾਲੇ ਪੈਂਦਾ ਸੀ ਇਸ ਕਰਕੇ।
ਲਾਹੌਰ ਤੇ ਦਿੱਲੀ ਦੇ।
ਲਾਹੌਰ ਤੇ ਦਿੱਲੀ ਦੇ। ਹਾਂਜੀ ਬਾਬਾ ਜੀ।
ਹਾਂਜੀ, ਖਾਲਸਾ ਜੀ ਫਤਿਹ ਜੀ। ਇਹ ਬਹੁਤ ਵੱਡਾ ਕਿਲ੍ਹਾ ਉਹਨੇ ਬਣਵਾਇਆ ਸੀ, ਸਿਰਫ ਕੀ ਹੈ, ਗੈਸਟ ਹਾਊਸ ਦੇ ਤੌਰ ਤੇ। ਇੱਥੇ ਜਿਹੜੇ ਉਹਦੇ ਕੋਲੇ ਗੈਸਟ ਆਉਂਦੇ ਹੁੰਦੇ ਨਾ ਬਾਹਰੋਂ, ਉਹਦੇ ਖਾਸ ਹੁੰਦੇ, ਤੇ ਉਹਨਾਂ ਦੇ ਠਹਿਰਨ ਵਾਸਤੇ ਇਹ ਜਗ੍ਹਾ ਬਣਾਈ ਸੀ। ਜਾਂ ਦਿੱਲੀ ਤੋਂ ਲਾਹੌਰ, ਲਾਹੌਰ ਤੋਂ ਜਦੋਂ ਦਿੱਲੀ ਜਾਂਦਾ, ਸੈਂਟਰ ਦੇ ਵਿੱਚ ਇਹ ਪੈਂਦਾ ਸੀ ਸਰਹੰਦ। ਉਦੋਂ ਉਹਨੇ 22 ਸਾਲ ਦਾ ਸਮਾਂ ਲਾ ਕੇ ਬਣਾਇਆ ਸੀ। ਇਹ ਬਾਗ ਹੈ ਇਹਦੇ ਵਿੱਚ ਬਹੁਤ ਵੱਡਾ, ਤੇ ਉਧਰ ਸੀਸ ਮਹਿਲ ਆ ਉਹਦਾ, ਉਹ ਵੀ ਤੁਹਾਨੂੰ ਦਿਖਾਉਣੇ ਆ ਅੱਗੇ ਚੱਲ ਕੇ।
ਮਹਾਰਾਜ ਕਿਰਪਾ ਕਰਨ।
ਅੱਜ ਕਿਆ ਤਰੀਕ ਹੈ?
ਅੱਜ ਹੋ ਗਈ ਜੀ 21 ਤਰੀਕ।
ਅੱਜ 21 ਤਰੀਕ, 12ਵਾਂ ਮਹੀਨਾ 2024 ਨੂੰ ਔਰ ਭਾਈ ਕੁਲਵੰਤ ਸਿੰਘ ਤੇ ਸਾਡੇ ਭਾਈ ਗੁਰਪਿਆਰ ਸਿੰਘ ਤੇ ਦਾਸ, ਅਸੀਂ ਸਾਰੇ ਬੋਹਾ, ਗਾਦੜਪੱਤੀ ਅਤੇ ਕਲੀਪੁਰ ਤੋਂ ਇੱਕ ਵਿਸ਼ੇਸ਼ ਕਰਕੇ ਇੱਥੇ ਸਾਹਿਬਜ਼ਾਦਿਆਂ ਦੀ ਧਰਤੀ ਤੇ ਉਹਨਾਂ ਦੀ ਯਾਦ ਨੂੰ ਮੁੱਖ ਰੱਖਦੇ ਹਾਂ ਨਮਸਕਾਰ ਕਰਨ ਆਏ ਸੀ। ਤੇ ਸਾਡਾ ਸਾਰਿਆਂ ਦਾ ਇਹ ਮਨ ਇੱਕ ਭਾਵਨਾ ਸੀ ਕਿ ਪੁਰਾਤਨ ਜਿਹੜੀਆਂ ਯਾਦਗਾਰਾਂ ਨੇ, ਫਿਰ ਬਾਬਾ ਮੋਤੀ ਰਾਮ ਮਹਿਰਾ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ।
ਹਾਂ, ਧੰਨ ਮੋਤੀ ਜਿਨ ਪੁੰਨ ਕਮਾਇਆ, ਲਾਲਾਂ ਤਾਈਂ ਦੁੱਧ ਪਿਲਾਇਆ।
ਹਾਂਜੀ,
ਤੇ ਉਹਨਾਂ ਦੀ ਯਾਦ ਦੇ ਵਿੱਚ ਜੋ ਸਥਾਨ ਬਣਿਆ, ਉਹਦੇ ਵੀ ਦਰਸ਼ਨ ਕਰਵਾਵਾਂਗੇ। ਸੰਗਤ ਨੂੰ ਬੇਨਤੀ ਆ ਕਿ ਅੱਜ ਸਾਹਿਬਜ਼ਾਦਿਆਂ ਦੀ ਧਰਤੀ ਤੇ ਆਏ ਸੀ ਤੇ ਹੁਣ ਆ ਆ ਗਿਆ ਜਹਾਂਗੀਰ ਦਾ ਸੀਸ ਮਹਿਲ।
ਹਾਂਜੀ, ਇਹ ਸੀਸ ਮਹਿਲ ਹੈ।
ਬਹਿਣਾ ਹੁੰਦਾ।
ਇੱਥੇ ਤਲਾਅ ਬਣਿਆ ਹੋਇਆ ਹੈ ਜਹਾਂਗੀਰ ਬਾਦਸ਼ਾਹ ਦਾ।
ਉੱਥੋਂ ਖੂਹ ਤੋਂ ਪਾਣੀ, ਗਰਮ ਪਾਣੀ ਚੱਲਦਾ ਹੁੰਦਾ।
ਹਾਂਜੀ।
ਉਸ ਖੂਹ ਤੋਂ ਅੰਡਰਗਰਾਉਂਡ ਹੁੰਦਾ ਹੋਇਆ ਇਸ ਸੀਸ ਆਹ ਤਲਾਬ ਦੇ ਵਿੱਚ ਆ ਕੇ ਪੈਂਦਾ। ਰਸਤੇ ਦੇ ਵਿੱਚ ਜਿਹੜੀ ਉਹਦੀ ਫੌਜ ਉਹ ਨਹਾਉਂਦੀ ਹੁੰਦੀ ਜਹਾਂਗੀਰ ਦੀ।
ਤਲਾਅ ਦੇ ਦਰਸ਼ਨ ਕਰਾ ਦੇ ਸਿੰਘਾਂ ਨੂੰ।
ਤਲਾਬ ਦੇ ਦਰਸ਼ਨ ਕਰੋ। ਇਹ ਤਲਾਬ ਆ ਗਿਆ, ਇਹਦੇ ਵਿੱਚ ਆ ਕੇ ਸਾਰਾ ਗਰਮ
ਹਾਂਜੀ, ਇਹਦੇ ਵਿੱਚ ਤਕਨੀਕ ਹੈ ਇੱਕ ਵੀ ਪਾਣੀ ਇਸ ਹਿਸਾਬ ਨਾਲ ਪੈਂਦਾ, ਹੁਣ ਤਾਂ ਇਹ ਖਾਲੀ ਪਿਆ, ਵੀ ਸਿਆਲਾਂ ਦੇ ਵਿੱਚ ਗਰਮ ਤੇ ਗਰਮੀਆਂ ਦੇ ਵਿੱਚ ਪਾਣੀ ਠੰਡਾ ਮਿਲਦਾ ਇੱਥੇ ਕਹਿੰਦੇ। ਤੇ ਉਹ ਸਾਹਮਣੇ ਜਿਹੜਾ ਸੀਸ ਮਹਿਲ ਬਣਿਆ, ਉਹ ਜਹਾਂਗੀਰ ਹੈ 48 ਕਿੱਲਿਆਂ ਦੇ ਵਿੱਚ। ਤੇ ਜਿਹੜਾ ਇਹ ਸਮਝ ਆਰਾਮ ਕਰਨ ਵਾਸਤੇ ਬਣਾਇਆ ਸੀ ਜਾਂ ਇਸ਼ਨਾਨ ਪਾਣੀ ਵਾਸਤੇ ਫੌਜਾਂ ਆਉਂਦੀਆਂ, ਇਸ਼ਨਾਨ ਪਾਣੀ ਕਰਦੀਆਂ। ਤੇ ਅੱਜ ਵੀ ਇੱਥੇ ਸਮਝ ਇੱਦਾਂ ਦੀਆਂ ਫਿਲਮਾਂ, ਗੀਤ, ਗਾਣੇ ਔਰ ਚੰਗੇ ਚੰਗੇ ਤਕੜੇ ਤਕੜੇ ਕਲਾਕਾਰ ਇੱਥੇ ਆਉਂਦੇ ਨੇ ਤੇ ਸ਼ੂਟਿੰਗਾਂ ਕਰਕੇ ਜਾਂਦੇ ਨੇ। ਦੇਖਣ ਯੋਗ ਚੀਜ਼ ਆ, ਕਹਿਣ ਤੋਂ ਭਾਵ ਹੈ।
ਘੰਟੇ ਲੱਗ ਜਾਣ ਤੇ।
ਤੇ ਬਹੁਤ।